ਕਰਵਾਈ ਜਾ ਰਹੀ ਹੈ ਡੱਲੇਵਾਲ।
ਦੇਖੋ, ਮੈਂ ਇੱਥੇ ਇੱਥੇ ਇਹ ਕਿਹਾ ਵਾ ਕਿ ਦੋਨੇ ਸਰਕਾਰਾਂ ਪੰਜਾਬ ਤੇ ਕਿਸਾਨ ਤੇ ਖੇਤ ਮਜ਼ਦੂਰ ਵਿਰੋਧੀ ਹੈ। ਪਹਿਲਾਂ BJP ਦੀ ਗੱਲ ਕਰ ਲੈਂਦੇ ਹਾਂ। ਉਹਨਾਂ ਨੇ ਇੱਕ ਐਸਟੈਬਲਿਸ਼ਡ ਲਾਅ ਸੀ ਸਾਡਾ ਮਨਰੇਗਾ, ਜਿਹਦੇ ਚ ਕਾਨੂੰਨੀ ਗਰੰਟੀ ਸੀ ਕਿ ਗਰੀਬਾਂ ਨੂੰ ਕੰਮ ਮਿਲੇਗਾ। ਉਹਨੂੰ ਉਹਨਾਂ ਨੇ ਇਸ ਤਰ੍ਹਾਂ ਇਸ ਤਰੀਕੇ ਨਾਲ ਛੇੜਛਾੜ ਕੀਤਾ ਕਿ ਸੂਬੇ ਆਪਣਾ ਹਿੱਸਾ ਹੀ ਨਹੀਂ ਪਾ ਸਕਣਗੇ। ਇਹ ਅਲਟੀਮੇਟਲੀ ਇਹ ਸਕੀਮ ਫੇਲ ਹੋ ਜਾਣੀ। ਔਰ ਅੱਜ ਸਾਰਾ ਦੇਸ਼ ਜਾਣਦਾ ਵਾ ਕਿ BJP ਨੂੰ ਅਡਾਨੀ ਤੇ ਅੰਬਾਨੀ ਚਲਾ ਰਹੇ ਨੇ। ਉਹਨਾਂ ਨੂੰ ਗਰੀਬਾਂ ਨਾਲ ਨਾ ਕੋਈ ਸਰੋਕਾਰ ਹੈ, ਨਾ ਕੋਈ ਪਿਆਰ ਹੈ। ਦੂਸਰਾ ਹਮਲਾ BJP ਨੇ ਹੁਣ ਜਿਹੜਾ ਕੀਤਾ, ਜਿਹੜਾ ਵੀ ਟੋਟਲ ਸਰੈਂਡਰ ਕਰਤਾ ਅਮਰੀਕਨ ਗਵਰਨਮੈਂਟ ਦੇ ਸਾਹਮਣੇ, ਔਰ ਜਿਹੜਾ ਉਹ ਸਾਰੀ ਸੰਧੀ ਹੋਈ ਹੈ ਨਾ ਜੀ, Indo U S treaty, trade treaty, ਉਹਦੇ ਸਭ ਤੋਂ ਵੱਡਾ ਜਿਹੜਾ ਖਮਿਆਜ਼ਾ ਉਹ ਖੇਤੀ ਨੂੰ ਭੁਗਤਣਾ ਪੈਣਾ, ਕਿਸਾਨਾਂ ਨੂੰ, ਕਿਉਂਕਿ ਅਮਰੀਕਾ ਦੇ ਕੋਲ ਬਹੁਤ ਹਾਈਲੀ ਸਬਸਿਡਾਈਜ਼ਡ ਸਿਸਟਮ ਹੈ ਜੀ।
ਸਾਡੇ ਇਸ ਮੰਚ ਦੇ ਸਾਡੇ ਭਾਈ ਸਮਝ ਰਹੇ ਸਾਬਕਾ ਪ੍ਰੈਸ ਕਮਿਸ਼ਨਰ ਸ਼ਰਮਾ ਜੀ, ਸਾਬਕਾ ਪ੍ਰੈਸ ਡਾਕਟਰ ਰਾਜ ਕੁਮਾਰ ਜੀ, ਸਾਬਕਾ ਮੰਤਰੀ ਡਾਕਟਰ ਰਾਜਾ ਜੀ, ਇਹ ਜ਼ਿਲ੍ਹੇ ਦੇ ਪ੍ਰਧਾਨ ਰਾਜ
ਉਹਨਾਂ ਨੂੰ ਬਹੁਤ ਸਰਕਾਰਾਂ ਮਦਦ ਕਰਦੀਆਂ। ਉਹ ਆਪਣੀ ਕਣਕ ਤੇ ਮੱਕੀ ਤੇ ਹੋਰ ਫਸਲਾਂ ਅਮਰੀਕਾ 'ਚ ਪੈਦਾ ਕਰਕੇ ਭਾਰਤ ਵਿੱਚ ਮਾਰਕੀਟ 'ਚ ਆਪਣੇ ਨਾਲੋਂ ਸਸਤੀਆਂ ਵੇਚ ਸਕਦੇ ਨੇ। ਇੰਨੀ ਕਪੈਸਿਟੀ ਹੈ ਉਹਨਾਂ ਦੀ, ਇੰਨੀ ਸਬਸਿਡੀ ਸਰਕਾਰ ਮਦਦ ਕਰਦੀ ਕਿਸਾਨ ਦੀ, ਤੇ ਫਿਰ ਸਾਡਾ ਤਾਂ ਕਿਸਾਨ ਮਾਰਿਆ ਜਾਊਗਾ।
ਪ੍ਰਧਾਨ ਸਾਡੇ ਗੋਲੂ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ, ਉਹ ਵੀ ਇੱਥੇ ਸਟੇਜ ਤੇ ਬਿਰਾਜਮਾਨ ਨੇ।
ਔਰ ਦੂਜਾ ਕਿ ਅਮਰੀਕਾ ਡਬਲਯੂ ਟੀ ਓ ਦੇ ਥਰੂ ਇੱਕ ਐਸਟੈਬਲਿਸ਼ਡ ਉਹਨਾਂ ਦਾ ਸਟੈਂਡ ਹੈ ਕਿ ਅਸੀਂ ਐਮਐਸਪੀ ਨਹੀਂ ਰਹਿਣ ਦੇਣੀ, ਤੇ ਜੇ ਹੁਣ ਮੋਦੀ ਸਾਹਿਬ ਨੇ ਸੰਧੀ ਕਰ ਲਈ, ਗੋਡੇ ਟੇਕ ਦਿੱਤੇ ਆ ਕਿ ਸਾਡੀ ਐਮਐਸਪੀ ਪਹਿਲਾਂ ਹੀ ਨਹੀਂ ਦੇਣ ਨੂੰ ਤਿਆਰ, ਤੇ ਹੁਣ ਤਾਂ ਉਹਨਾਂ ਨੂੰ ਵੱਡਾ ਬਹਾਨਾ ਮਿਲ ਜਾਣਾ।
ਔਰ ਮੈਂ ਬੇਨਤੀ ਕਰ ਰਿਹਾ ਬਹੁਤ ਹੀ ਅਦਬ ਤੇ ਸਤਿਕਾਰ ਦੇ ਨਾਲ ਸਾਡੇ ਸਾਬਕਾ ਮੰਤਰੀ ਇਸ ਜ਼ਿਲ੍ਹੇ ਦੇ ਜੀ ਨੂੰ ਜੋ ਆਪਣੇ ਵਕਤ ਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਕਿ ਜਿਹੜੇ
ਸੋ ਇਹ ਖੇਤ ਕਿਸਾਨ, ਖੇਤ ਮਜ਼ਦੂਰ ਵੀ ਵਿਰੋਧੀ, ਵਰਕਰ ਵਿਰੋਧੀ। ਜਿਹੜਾ ਥੱਲੜੀ ਸਰਕਾਰ ਹੈ, ਇਹ ਉਹਨਾਂ ਦੇ ਇਸ਼ਾਰਿਆਂ ਤੇ ਚੱਲ ਰਹੀ ਹੈ। ਜਿਹੜਾ ਕਿਸਾਨਾਂ ਦਾ ਅੰਦੋਲਨ ਖਦੇੜਿਆ ਗਿਆ ਅਹ ਖਨੌਰੀ ਤੇ ਸ਼ੰਭੂ, ਉਹਨਾਂ ਦੀ ਲੜਾਈ ਤਾਂ ਦਿੱਲੀ ਸੀਗੀ, ਉਹ ਤਾਂ ਦਿੱਲੀ ਜਾਣ ਲਈ ਬੈਠੇ ਸੀ। ਉਹ ਭਗਵੰਤ ਮਾਨ ਨੇ ਕਿਉਂ ਖਦੇੜਿਆ, ਕਿਉਂ ਪੀਲਾ ਪੰਜਾ ਚਲਾਇਆ? ਉਹ ਬੇਸਿਕਲੀ it shows ਕਿ ਉਹ BJP ਦੀ ਹਦਾਇਤ ਤੇ ਖਦੇੜਿਆ ਗਿਆ। ਜਿਹੜੇ ਐਨਐਸਏ ਵਗੈਰਾ ਵੀ ਲੱਗੀ ਸਾਡੇ ਨੌਜਵਾਨਾਂ ਤੇ, ਉਹ ਸਾਰੇ BJP ਦੇ ਉੱਤੋਂ ਆਦੇਸ਼ ਆਉਂਦੇ ਨੇ।
ਸਾਰੀ ਸੰਗਤ ਨੂੰ ਫਤਿਹ ਦੀ ਸਾਂਝ।
ਸੋ ਤਾਂ ਕਰਕੇ ਮੈਂ ਕਹਿੰਦਾ, ਦੂਜਾ ਇਹਨਾਂ ਦੀਆਂ ਪਾਲਿਸੀ ਸੇਮ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬਦਲਾਖੋਰੀ BJP ਕਰਦੀ ਆਪਣੇ ਵਿਰੋਧੀਆਂ ਨਾਲ, ਉਹੀ ਬਦਲਾਖੋਰੀ ਅਰਵਿੰਦ ਕੇਜਰੀਵਾਲ ਕਰਦਾ।
ਬਘੇਲੀ ਸਾਹਿਬ,
ਜਿਵੇਂ BJP ਨੇ ਸਾਰਾ ਮੀਡੀਆ ਹਾਈਜੈਕ ਕੀਤਾ ਹੋਇਆ, ਉਸੇ ਤਰਜ਼ ਤੇ ਕੇਜਰੀਵਾਲ ਨੇ ਮੀਡੀਆ ਪੰਜਾਬ ਦਾ ਹਾਈਜੈਕ ਕਰਕੇ ਉਹਨੂੰ ਕੇਜੀ ਮੀਡੀਆ ਬਣਾਤਾ।
ਜੋ ਕਿ ਸਾਡੇ ਪੰਜਾਬ ਦੇ ਪ੍ਰਭਾਰੀ ਅੱਜ ਤੇ ਹਾਜ਼ਰ ਨੇ, ਸਮੁੱਚੀ ਜ਼ਿਲ੍ਹੇ ਤੇ ਹਾਜ਼ਰ ਹੈ, ਔਰ ਅੱਜ ਛੋਟੇ ਭਰਾ ਜੈਲੀ ਕੇ ਇਸ ਇਲਾਕੇ ਦੇ ਪਿਆਰ ਕਰਨ ਵਾਲੇ ਉਹਨਾਂ ਨੂੰ ਲੋਕ ਅੱਜ ਇਹ ਮਨਰੇਗਾ ਦੀ ਰੈਲੀ ਨੂੰ
ਔਰ ਜਿਹੜਾ ਇਹ ਪ੍ਰੋਗਰਾਮ ਇੱਥੇ ਕਰ ਰਹੇ ਨੇ, ਉਹ ਸਾਰੇ ਫਰਾਡ ਨੇ। ਕੱਲ ਦੇਖੋ, ਖੇਮਕਰਨ ਵਿੱਚ ਇੱਕ ਨਸ਼ੇ ਦਾ ਵਿਰੋਧ ਕਰਦੇ ਹੋਏ ਇੱਕ ਵਿਚਾਰਾ ਗੁਰਭੇਜ ਸਿੰਘ, ਐਕਸ ਫੌਜੀ ਅੰਮ੍ਰਿਤਧਾਰੀ, ਉਹਨੂੰ ਸ਼ਰੇਆਮ ਪਿੰਡ ਦੇ ਸਾਬਕਾ ਸਰਪੰਚ ਤੇ ਝਾੜੂ ਵਾਲਿਆਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਜੀ।
ਹੁੰਗਾਰਾ ਦੇਣ ਵਾਸਤੇ BJP ਦੇ ਵੱਲੋਂ ਜੋ ਨਵਾਂ ਕਾਨੂੰਨ ਦੇਸ਼ ਦੇ ਦੇ ਖਿਲਾਫ ਦੇਸ਼ ਵਿੱਚ ਖੜਾ ਕੀਤਾ ਹੈ,
ਤੇ ਅੱਜ ਦੇਖੋ, ਫਿਰ ਇਹਦਾ ਮਤਲਬ ਇਹਨਾਂ ਦਾ ਇਹਨਾਂ ਦੀ ਨਸ਼ੇ ਦੇ ਖਿਲਾਫ ਲੜਾਈ ਤਾਂ ਖਤਮ ਹੈ ਨਾ। ਰੋਜ਼ ਵੀਡੀਓ ਆਉਂਦੀਆਂ ਬੱਚਿਆਂ ਮਰਨ ਦਾ। ਅੱਜ ਸਵੇਰੇ ਮਾਡਲ ਟਾਊਨ ਵਿੱਚ ਲੱਕੀ ਓਬਰੋਏ, ਆਮ ਆਦਮੀ ਪਾਰਟੀ ਦੇ ਨੌਜਵਾਨ ਨੂੰ ਗੋਲੀਆਂ ਮਾਰ ਕੇ ਉੱਥੇ ਮਾਡਲ ਟਾਊਨ ਜਲੰਧਰ ਚ ਮਾਰਤਾ।
ਉਸ ਨੂੰ ਜ਼ੋਰਦਾਰ ਤਰੀਕੇ ਨਾਲ ਉਸ ਦਾ ਵਿਰੋਧ ਕਰਨ ਵਾਸਤੇ
ਤਾਂ ਇਹਨਾਂ ਦਾ ਵਾਰ ਅਗੇਂਸਟ ਗੈਂਗਸਟਰ ਵੀ ਫੇਲ ਹੋ ਗਈ ਹੈ।
ਸਾਰੇ ਵੱਡੀ ਗਿਣਤੀ 'ਚ ਆਏ।
ਇਹ ਅਸਲ 'ਚ ਇਸ਼ਤਿਹਾਰਾਂ ਦੀ ਸਰਕਾਰ ਆ।
ਤੁਸੀਂ ਸਾਰੇ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਜਿਹੜੇ ਹਾਜ਼ਰ ਹੋਏ ਹੋ, ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਤੁਸੀਂ ਦੇਖ ਲਓ, ਹਲੇ ਦਸ ਲੱਖ ਦਾ ਬੀਮਾ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ। ਸਾਰਾ ਪੰਜਾਬ ਰੰਗ ਦਿੱਤਾ, ਸਾਰੀਆਂ ਬੱਸਾਂ ਦੇ ਪਿੱਛੇ ਪੋਸਟਰ ਲਾਤੇ, ਸਾਰੇ ਖੰਭਿਆਂ ਦੇ ਉੱਤੇ ਟੰਗ ਦਿੱਤੇ।
ਔਰ ਮੈਂ ਇਹ ਕਹਿਣਾ ਚਾਹੁੰਦਾ,
ਸੋ ਸਾਡਾ ਪੈਸਾ ਜ਼ਾਇਆ ਕਰ ਰਹੇ ਨੇ। ਕੱਲ ਇੱਕ ਹਜ਼ਾਰ ਕਰੋੜ ਦਾ ਨਵਾਂ ਕਰਜ਼ਾ ਚੱਕਿਆ ਇਹਨਾਂ ਨੇ।
ਜਦੋਂ ਜਦੋਂ ਕਾਂਗਰਸ ਪਾਰਟੀ ਇਸ ਦੇਸ਼ ਦੇ ਵਿੱਚ ਸੱਤਾ ਵਿੱਚ ਆਈ ਹੈ,
ਤੁਸੀਂ ਅੰਦਾਜ਼ਾ ਲਾ ਲਓ ਕਿ ਸਾਢੇ ਲੱਖ ਚਾਰ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚੜਾ ਚੁੱਕੇ ਨੇ।
ਉਹ ਉਦੋਂ ਉਦੋਂ ਆਈ ਹੈ ਜਦੋਂ ਗਰੀਬ ਵੀ ਕਾਂਗਰਸ ਦਾ ਸਾਥ ਦਿੱਤਾ।
ਇਹ ਸਰਕਾਰ ਅਲਟੀਮੇਟਲੀ ਬਹੁਤ ਬੁਰੀ ਤਰ੍ਹਾਂ ਨਾਲ ਫੇਲ ਹੋ ਚੁੱਕੀ ਹੈ। ਹੁਣ ਐਵੇਂ ਲਾਲਚ ਦੇ ਕੇ, ਹਜ਼ਾਰ ਰੁਪਈਆ ਦੇ ਕੇ, ਇੱਧਰ ਉੱਧਰ ਕਰਕੇ ਕੋਸ਼ਿਸ਼ ਕਰਨਗੇ, ਇਹਨਾਂ ਦਾ ਬਣਨਾ ਕੁਛ ਨਹੀਂ ਹੈ।
ਔਰ ਜਦੋਂ ਜਦੋਂ ਕਾਂਗਰਸ ਤਾਕਤ 'ਚ ਆਈ, ਉਸ ਵੇਲੇ ਚੰਗੇ ਕਾਨੂੰਨ
ਵੀਹ ਸੌ ਸਤਾਈ ਦੀਆਂ ਚੋਣਾਂ ਵਾਸਤੇ ਕਾਂਗਰਸ ਇਸ ਵਕਤ ਕਿੰਨੀ ਕੁ ਤਿਆਰ ਹੈ?
ਮੈਂ ਕਰ ਰਿਹਾ ਗਿਆਨੀ ਜੀ,
ਇਸ ਦੇਸ਼ ਦੇ ਵਿੱਚ ਬਣੇ,
Thank you so much for ਵਾਸਤੇ ਕਾਂਗਰਸ ਜਿਹੜੀ ਹੈ ਕਿੰਨੀ ਕੁ ਤਿਆਰ ਹੈ?
hello hello ਨਾ।
ਤਾਂ ਕਿ ਸਾਡੇ ਗਰੀਬ ਲੋਕ
ਕਿਉਂਕਿ ਅਕਸਰ ਹੀ ਆਉਂਦਾ ਰਹਿੰਦਾ ਕਿ ਕਾਂਗਰਸ ਦੇ ਕਈ ਧੜੇ ਨੇ
ਤੁਸੀਂ
ਆਪਣੀ ਮਿਹਨਤ ਨਾਲ,
ਪੰਜਾਬ ਦੇ।
ਤੁਸੀਂ ਦੇਖ ਹੀ ਰਹੇ ਹੋ ਕਿ ਕਾਂਗਰਸ ਨੂੰ ਬੜਾ ਅੱਛਾ ਰਿਸਪੌਂਸ ਮਿਲ ਰਿਹਾ ਪੰਜਾਬ ਦੇ ਵਿੱਚ।
ਇੱਜ਼ਤ ਨਾਲ ਆਪਣੇ ਬੱਚਿਆਂ ਦਾ ਪੇਟ ਭਰ ਸਕਣ, ਆਪਣੀ ਰੋਟੀ ਰੋਟੀ ਕਮਾ ਸਕਣ, ਉਹਨਾਂ ਨੂੰ ਕਿਸੇ ਦੇ ਸਾਹਮਣੇ ਜਾ ਕੇ ਆਪਣੇ ਹੱਕ ਦਾ ਮੰਗਣਾ ਨਹੀਂ ਪਏਗਾ।
ਔਰ ਕਾਂਗਰਸ ਆ ਜਿਹੜੇ ਪਿਛਲੇ ਦਿਨਾਂ 'ਚ ਅਸੀਂ ਇਕੱਠ ਕੀਤੇ ਨੇ ਔਰ ਪਾਰਲੀਮੈਂਟ ਦੇ ਰਿਜ਼ਲਟ ਤੋਂ ਬਾਅਦ ਕਾਂਗਰਸ ਇੱਕ ਇਹੋ ਜਿਹੀ ਵਾਹਦ ਪਾਰਟੀ ਆ ਜਿਹੜੀ ਅੱਜ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦਾ ਸਹੀ ਦਾਅਵਾ ਕਰ ਸਕਦੀ ਹੈ।
ਸਿੱਖਿਆ ਦਾ ਕਾਨੂੰਨ ਆਇਆ, ਡਾਕਟਰ ਮਨਮੋਹਨ ਸਿੰਘ ਜੀ ਦੀ ਕਾਂਗਰਸ ਪਾਰਟੀ ਦੀ ਸਰਕਾਰ, ਬੀਬੀ ਸੋਨੀਆ ਗਾਂਧੀ ਦੀ ਸਰਕਾਰ, ਰਾਹੁਲ ਗਾਂਧੀ ਦੀ ਸੋਚ ਦੇ ਸਦਕਾ ਚੰਗੇ ਤਰੀਕੇ ਦੇ ਨਾਲ ਸਿੱਖਿਆ ਦਾ ਕਾਨੂੰਨ ਇਸ ਦੇਸ਼ ਦੇ ਵਿੱਚ ਆਇਆ।
ਸਿਰਫ ਸਾਨੂੰ ਵੱਖ-ਵੱਖ ਏਜੰਸੀਆਂ, ਵੱਖ-ਵੱਖ ਤਾਕਤਾਂ ਡਿਸਟਰੋਏ ਕਰ ਰਹੀਆਂ ਨੇ, ਬਦਨਾਮ ਕਰ ਰਹੀਆਂ ਨੇ, ਮੀਡੀਆ ਜ਼ਰੀਏ ਬਦਨਾਮ ਕਰ ਰਹੀਆਂ ਕਿ ਜੀ ਕਾਂਗਰਸੀ ਤਾਂ ਪਾਟੇ ਹੋਏ ਨੇ ਜੀ, ਇਹ ਤਾਂ ਕਈ ਉਮੀਦਵਾਰ ਨੇ ਜੀ, ਇਹ ਤਾਂ ਕਈ ਚੀਫ। ਮੈਨੂੰ ਦੱਸੋ ਕਿਹੜੇ ਬੰਦੇ ਨੇ ਕਿਹਾ ਅੱਜ ਤੱਕ ਕਿ ਮੈਂ ਚੀਫ ਮਿਨਿਸਟਰ ਇਕੱਲਾ ਬਣਨਾ ਚਾਹੁੰਦਾ? ਔਰ ਸਾਰੇ ਲੀਡਰਸ਼ਿਪ ਇਕੱਠੀ ਆ।
ਚਾਹੇ
ਇਹ ਸਾਰਾ ਮੀਡੀਆ ਦੀ ਕ੍ਰੀਏਸ਼ਨ, ਜਿਵੇਂ ਮੈਂ ਪਹਿਲਾਂ ਕਿਹਾ ਕਿ ਕੇਜਰੀਵਾਲ ਨੇ ਮੀਡੀਆ ਖਰੀਦ ਹੀ ਛੱਡਿਆ ਵਾ ਜੀ, ਉਹ ਤਾਂ ਜੋ ਮਰਜ਼ੀ ਕਹਾਈ ਜਾਂਦੇ ਨੇ ਔਰ ਮੀਡੀਆ ਦਾ ਪ੍ਰਚਾਰ ਕਰਦੇ ਕਰਦੇ ਆਮ ਲੋਕਾਂ ਦੇ ਵਿੱਚ ਵੀ ਇਸ ਗੱਲ ਦੀ ਚਰਚਾ ਬਣ ਜਾਂਦੀ।
ਸਾਡੇ ਦੇਸ਼ ਦੇ ਵਿੱਚ ਗਰੀਬ ਲੋਕ ਭੁੱਖੇ ਨਾ ਮਰ ਸਕਣ, ਭੁੱਖੇ ਨਾ ਮਰ ਸਕਣ ਸਾਡੇ ਦੇਸ਼ ਦੇ ਨੌਜਵਾਨ ਬੱਚੇ, ਉਹਨਾਂ ਦੇ ਵਾਸਤੇ ਕਾਨੂੰਨ ਆਇਆ ਤਾਂ Congress party the ਸਰਕਾਰ ਇਸ
But Congress will will definitely put up a very good show and we will form the government.
Charanjit Channi ਕਿਉਂ ਦੂਰ ਨੇ ਸਟੇਜਾਂ ਤੋਂ?
ਦੇਸ਼ ਦੇ ਵਿੱਚ ਲੈ ਕੇ ਆਈ।
ਚਰਨਜੀਤ ਚੰਨੀ ਸਟੇਜਾਂ ਤੋਂ।
ਦੇਖੋ, ਇਹ ਤਾਂ ਪਹਿਲੀ ਗੱਲ ਤਾਂ ਇਹਦਾ ਜਵਾਬ ਉਹ ਦੇ ਸਕਦੇ ਨੇ, ਮੈਂਬਰ ਪਾਰਲੀਮੈਂਟ ਨੇ।
ਆਪਾਂ ਸਾਰੇ ਜਾਣਦੇ ਹਾਂ ਜਿਸ ਤਰੀਕੇ ਦੇ ਨਾਲ BJP ਦੀ ਸਰਕਾਰ ਨੇ ਨਰੇਗਾ ਦਾ ਕਾਨੂੰਨ ਕਮਜ਼ੋਰ ਕਰਕੇ ਦੇਸ਼ ਤੇ ਦੱਬ ਰੱਖਿਆ, ਉਸ ਤੋਂ ਦੇਖਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਰੇਗਾ ਦਾ ਕਾਨੂੰਨ ਨਵੇਂ ਹੋਵੇ ਸਾਲ ਨਰੇਗਾ ਦਾ ਕੰਮ ਪਿੰਡਾਂ 'ਚ ਨਹੀਂ ਚੱਲਣਾ, ਨਾ ਗਰੀਬ ਤੇ ਨਾ ਪੰਚਾਇਤਾਂ ਦਾ
ਅੱਜ ਪਾਰਲੀਮੈਂਟ ਲੱਗੀ ਹੋਈ ਆ। ਅਗਲੇ ਪਿਛਲੇ ਦਿਨਾਂ ਵਿੱਚ ਕਿੱਥੇ ਸੀ, ਕੀ ਸੀਗੇ, ਉਹਨਾਂ ਦੇ ਰੁਝੇਵੇਂ ਬਤੌਰ ਜਿਹੜੀ ਸਟੈਂਡਿੰਗ ਕਮੇਟੀਜ਼ ਆ ਪਾਰਲੀਮੈਂਟ ਦੇ, ਉਹਦੇ ਚੇਅਰਮੈਨ ਵੀ ਨੇ, ਹੋ ਸਕਦਾ ਉਹਨਾਂ ਨੂੰ ਟਰੈਵਲ ਕਰਨਾ। ਇਹ ਸਵਾਲ ਤੁਸੀਂ ਸਾਡੇ ਜਿਹੜੇ ਇੰਚਾਰਜ ਨੇ ਉਹਨਾਂ ਨੂੰ ਪੁੱਛ ਸਕਦੇ ਆ ਜਾਂ ਚੰਨੀ ਸਾਹਿਬ ਨੂੰ ਪੁੱਛ ਸਕਦੇ, ਬਟ ਪਿਛਲੇ ਦਿਨੀ ਮੈਂ ਉਹਨਾਂ ਨੂੰ ਨੋਟਿਸ ਕੀਤਾ, ਮਾਲਵੇ ਦੀ ਸ਼ਾਇਦ ਇੱਕ ਜਲਾਲਾਬਾਦ ਦੀ ਰੈਲੀ ਵਿੱਚ ਉਹ ਹਾਜ਼ਰ ਸੀ।
ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਦਾ ਕੀ ਆਧਾਰ ਹੈ?
ਕਮਜ਼ੋਰ ਦੇ ਨਾਲ ਔਰ ਸਾਡੇ ਗਰੀਬ ਲੋਕਾਂ ਨੂੰ ਉਸ ਤੋਂ ਕੰਮ ਤੋਂ ਬੰਦ ਕੇ ਰੱਖਣ
ਕਿਉਂਕਿ ਕੱਲ ਬਿਕਰਮ ਮਜੀਠੀਆ ਬਾਹਰ ਆਏ, ਉਹਨਾਂ ਕਿਹਾ ਵੀ ਮੈਂ ਨੰਗੇ ਪੈਰੀ ਚੱਲ ਕੇ ਜਿਹੜਾ ਹੈ ਰੁੱਸੇ ਹੋਏ ਅਕਾਲੀ ਲੀਡਰ।
ਦੇਖੋ, ਉਹ ਤਾਂ ਚਲੋ ਉਹਨਾਂ ਦਾ ਇੰਟਰਨਲ ਅਫੇਅਰ ਹੈ ਨਾ ਜੀ, ਪਰ ਸ਼੍ਰੋਮਣੀ ਅਕਾਲੀ ਦਲ ਉਦੋਂ ਤੱਕ ਲੋਕਾਂ ਦੀ ਕਚਹਿਰੀ 'ਚ ਕਿਵੇਂ ਜਾਵੇਗਾ ਜਦ ਤੱਕ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਬਾਰੇ ਸੱਚ ਬਿਆਨ ਨਹੀਂ ਕਰਦੇ?
ਦੀ ਗੱਲ ਹੋ ਰਹੀ ਹੈ। ਔਰ ਐਸੇ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਸਿਰਫ ਪੰਜਾਬ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਦੇ ਕਾਂਗਰਸ ਪਾਰਟੀ ਦੇ ਗਰੀਬ ਦੇ ਹੱਕ ਦੇ ਵਿੱਚ ਨਾਅਰਾ ਲਗਾਉਣ ਵਾਸਤੇ ਬੜੇ ਬੜੇ ਪ੍ਰੋਗਰਾਮ ਦੁਨੀਆ ਦੇ ਇਸ ਝੰਡਿਆਂ ਦੇ ਰਾਹੀਂ ਚਾਲੂ ਕੀਤੇ ਹੈ।
ਬਹਿਬਲ ਕਲਾਂ ਦੇ ਕਾਤਲਾਂ ਨੂੰ ਅੱਜ ਨੌਂ ਸਾਲ ਹੋ ਗਏ ਨੇ, ਉਹਨਾਂ ਨੂੰ ਕੋਈ ਸਜ਼ਾ ਨਹੀਂ ਦਵਾ ਸਕਿਆ। ਇਸ ਕਰਕੇ ਜਦ ਤੱਕ ਇਹ ਵੱਡੇ ਮਸਲੇ ਉਹਨਾਂ ਦੇ ਦਰਪੇਸ਼ ਨੇ, ਇੰਨੀ ਛੇਤੀ ਸਿੱਖਾਂ ਨੇ, ਪੰਜਾਬ ਦੇ ਲੋਕਾਂ ਨੇ ਉਹਨਾਂ ਤੇ ਯਕੀਨ ਨਹੀਂ ਕਰਨਾ।
ਔਰ ਮੈਂ ਕਹਿਣਾ ਚਾਹੁੰਦਾ, ਆਪਾਂ ਸਭ ਨੂੰ ਆਪਣੇ ਜ਼ਿੰਮੇਵਾਰੀ ਪਤਾ ਹੈ, ਅੱਜ ਦੇ ਕਾਨੂੰਨ ਸਸਪੈਂਡ ਕਰਦਾ ਝਾੜੂ ਪਾਰਟੀ ਦੀ ਸਰਕਾਰ ਨੂੰ ਕਮਾਈ ਵਿੱਚ ਪਾਰਟੀ ਮਸ਼ਹੂਰ ਯੋਗੀ ਦਾ ਕੋਈ ਸਰਕਾਰ ਆਪਾਂ ਸਭ ਨੂੰ ਪਤਾ ਹੈ, ਅੱਜ ਇਹ ਝਾੜੂ ਪਾਰਟੀ ਦੀ ਸਰਕਾਰ ਜਦੋਂ ਪੰਜਾਬ ਤੋਂ ਇਸ ਤਰੀਕੇ ਦੇ ਨਾਲ ਕਾਨੂੰਨ ਵਿਵਸਥਾ ਦਾ ਹਾਲ ਹੈ।
ਭਗਵੰਤ ਮਾਨ ਵੀ ਬੇਅਦਬੀਆਂ 'ਚ ਫੇਲ ਹੋ ਗਿਆ ਵਾ। ਮੌੜ ਬੰਬ ਬਲਾਸਟ ਤੇ ਕਹਿੰਦੇ ਆ, ਇਹਨਾਂ ਦਾ ਲੀਡਰ ਕਹਿ ਰਹੇ ਸੀ ਕਿ ਸਾਨੂੰ ਰੋਕਣ ਵਾਸਤੇ ਮੌੜ ਬੰਬ ਬਲਾਸਟ ਕੀਤਾ ਗਿਆ ਦੋ ਹਜ਼ਾਰ ਸਤਾਰਾਂ 'ਚ। ਤੁਹਾਨੂੰ ਕਿਹਨੇ ਰੋਕਿਆ ਚਾਰ ਸਾਲ ਤੋਂ? ਤੁਸੀਂ ਮੌੜ ਬੰਬ ਬਲਾਸਟ ਦੇ ਦੋਸ਼ੀਆਂ ਨੂੰ ਫੜਦੇ ਕਿਉਂ ਨਹੀਂ ਗਏ? ਕੀ ਤੁਹਾਡੀ ਹਿੰਮਤ ਹੈ? ਡੇਰਾ ਸੱਚਾ ਸੌਦਾ ਦੇ ਸਾਧ ਨੂੰ ਹੱਥ ਪਾਉਂਦੇ ਨਹੀਂ ਹੈ। ਸੋ ਇਸ ਕਰਕੇ ਜਿਹੜਾ ਬੇਅਦਬੀਆਂ ਦਾ ਇਲਜ਼ਾਮ ਅਕਾਲੀ ਦਲ ਤੇ ਲੱਗਦਾ ਰਿਹਾ ਔਰ ਬਹਿਬਲ ਕਲਾਂ ਦੇ ਕਾਤਲਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਆ, ਉਹਦੇ ਨਾਲੋਂ ਵੱਧ ਇਲਜ਼ਾਮ ਤੇ ਜਵਾਬ ਦੇ ਜਿਹੜੇ ਭਗਵੰਤ ਮਾਨ ਦੀ ਸਰਕਾਰ ਨੇ।
ਅੱਜ ਜਿਹੜੇ ਜਲੰਧਰ ਦੇ ਵਿੱਚ ਹਰ ਰੋਜ਼ ਆਪਾਂ ਦੇਖਦੇ ਹਾਂ, ਉਹ ਅੱਜ ਸਵੇਰੇ ਗਰੀਬ ਗੁਰਦੁਆਰਾ ਸਾਹਿਬ ਦੇ ਬਾਹਰ ਇੱਕ ਨੌਜਵਾਨ
ਖਹਿਰਾ ਸਾਹਿਬ, ਨਵਜੋਤ ਕੌਰ ਸਿੱਧੂ ਦੇ ਕਾਂਗਰਸ ਛੱਡਣ ਤੋਂ ਬਾਅਦ ਕਿੰਨਾ ਕੁ ਫਾਇਦਾ ਹੋਏਗਾ ਜਾਂ ਕਿੰਨਾ ਨੁਕਸਾਨ ਹੈ?
ਸਾਥੀ ਦੀ ਗੋਲੀਆਂ ਮਾਰ ਕੇ ਮੌਤ ਕਰ ਦਿੱਤੀ ਗਈ। ਔਰ ਇਸੇ ਧਰਤੀ ਦੇ ਉੱਪਰ ਹਰ ਰੋਜ਼ ਸੰਵਿਧਾਨ ਸੰਵਿਧਾਨ ਇਸ ਤਰੀਕੇ ਦੇ ਨਾਲ ਨਸ਼ਾ ਸਾਡੇ ਪੰਜਾਬ ਦੇ ਵਿੱਚ ਘਰੋਂ ਘਰੋਂ ਪਹੁੰਚ ਗਿਆ।
ਨਹੀਂ ਬਾਈ, ਇਹਦੇ ਬਾਰੇ ਮੈਂ ਕੀ ਕਹਿਣਾ ਜੀ, ਨਾ ਮੈਂ ਫਾਇਦਾ ਕਹਿ ਸਕਦਾ, ਨਾ ਮੈਂ ਕੋਈ ਨੁਕਸਾਨ ਕਹਿ ਸਕਦਾ। ਇਹ ਬੇਸਿਕਲੀ ਕੀ ਹੈ ਕਿ ਹਰ ਇੰਡੀਵਿਜੂਅਲ ਦੀ ਆਪਣੀ ਇੱਛਾ ਵਾ, ਉਹ ਕੀ ਕਰਦੇ ਨੇ, ਜੋ ਉਹਨਾਂ ਨੇ ਫੈਸਲਾ ਲਿਆ ਜਾਂ ਜੋ ਪਾਰਟੀ ਨੇ ਫੈਸਲਾ ਲਿਆ, ਮੈਂ ਤਾਂ ਆਪਣੀ ਪਾਰਟੀ ਦੇ ਜੋ ਫੈਸਲਾ ਲਿਆ ਉਹਦੀ ਸਪੋਰਟ ਹੀ ਕਰ ਦੇਣਾ ਸੀ ਸਰ।
ਔਰ ਮੈਂ ਸਮਝਦਾ ਹਾਂ ਮੇਰੀਆਂ ਬੀਬੀਆਂ ਭੈਣਾਂ ਮਾਵਾਂ ਖੂਨ ਕਰਦੇ ਉਹਨਾਂ ਦੇ ਬੱਚੇ ਨਸ਼ੇ ਦੀ ਭੇਟ ਕਰਕੇ।
ਧੰਨਵਾਦ।